ਰੈਡੀ। ਸਾਡੇ ਸਮਾਜ ਵਿੱਚ ਅਕਸਰ ਔਰਤਾਂ ਨੂੰ ਅਬਲਾ, ਕਮਜ਼ੋਰ, ਸ਼ਕਤੀਹੀਣ, ਬੇਵੱਸ ਅਤੇ ਲਾਚਾਰ ਬਣਾ ਕੇ ਪੇਸ਼ ਕੀਤਾ ਜਾਂਦਾ ਹੈ, ਕਿਉਂਕਿ ਜ਼ਿਆਦਾਤਰ ਔਰਤਾਂ ਹੀ ਜ਼ੁਲਮਾਂ ਦਾ ਸ਼ਿਕਾਰ ਬਣਦੀਆਂ ਹਨ ਡੰਡੀ। ਪਹਿਲਾਂ ਔਰਤ ਸਿਰਫ਼ ਘਰ ਤੱਕ ਹੀ ਸੀਮਤ ਸੀ ਡੰਡੀ। ਉਹ ਸਾਰਾ ਦਿਨ ਘਰ ਗ੍ਰਹਿਸਤੀ ਦੇ ਕੰਮਾਂ ਅਤੇ ਪਰਿਵਾਰ ਦੇ ਪਾਲਣ ਪੋਸ਼ਣ ਵਿੱਚ ਹੀ ਸਮਾਂ ਗੁਜ਼ਾਰ ਕੇ ਖੁਸ਼ ਸੀ ਡੰਡੀ। ਉਹ ਪੂਰੀ ਤਰ੍ਹਾਂ ਆਪਣੇ ਪਤੀ ਉੱਤੇ ਨਿਰਭਰ ਸੀ ਡੰਡੀ। ਹੌਲੀ-ਹੌਲੀ ਜ਼ਮਾਨਾ ਬਦਲਿਆ। ਆਧੁਨਿਕ ਸੋਚ ਨੇ ਔਰਤ ਨੂੰ ਪੜ੍ਹਨ ਲਿਖਣ ਵਾਲੇ ਪਾਸੇ ਲਾਇਆ। ਨਤੀਜਨ ਔਰਤ ਨੇ ਘਰ ਤੋਂ ਬਾਹਰ ਨਿਕਲ ਕੇ ਆਪਣੇ ਪੈਰਾਂ ਉੱਤੇ ਖੜ੍ਹਾ ਹੋਣਾ ਸਿੱਖਿਆ ਡੰਡੀ। ਆਤਮ ਨਿਰਭਰ ਹੋ ਕੇ ਸਮਾਜ ਵਿੱਚ ਆਪਣਾ ਯੋਗਦਾਨ ਪਾਉਣਾ ਸ਼ੁਰੂ ਕਰ ਦਿੱਤਾ। ਪਰ ਅੱਜ ਕਈ ਔਰਤਾਂ ਇਸ ਆਜ਼ਾਦੀ ਦਾ ਬਹੁਤ ਗਲਤ ਇਸਤੇਮਾਲ ਕਰ ਰਹੀਆਂ ਹਨ ਡੰਡੀ। ਜਦੋਂ ਵੀ ਅਜਿਹੀਆਂ ਔਰਤਾਂ ਦੇ ਹਿੱਸੇ ਸਾਊ ਮਰਦ ਆਉਂਦਾ ਹੈ ਤਾਂ ਸ਼ਾਤਿਰ ਕਿਸਮ ਦੀ ਔਰਤ ਸਭ ਕੁਝ ਭੁਲਾ ਕੇ ਉਸ ਨੂੰ ਬਰਬਾਦ ਕਰਨ ਦੇ ਰਾਹ ਤੁਰ ਪੈਂਦੀ ਹੈ ਡੰਡੀ। ਕਈ ਵਾਰ ਮਰਦਾਂ ਨੂੰ ਵੀ ਸਾਊ ਹੋਣ ਦੀ ਕੀਮਤ ਚੁਕਾਉਣੀ ਪੈਂਦੀ ਹੈ ਡੰਡੀ। ਜੇ ਹਮਸਫ਼ਰ ਦੇ ਰੂਪ ਵਿੱਚ ਮਿਲੀ ਔਰਤ ਉਸ ਦੇ ਮੇਚ ਦੀ ਨਾ ਹੋਈ ਤਾਂ ਉਹ ਉਸ ਨੂੰ ਹਰ ਪਾਸਿਓਂ ਖ਼ਤਮ ਕਰ ਦਿੰਦੀ ਹੈ ਡੰਡੀ। ਵਿਆਹ ਤੋਂ ਬਾਅਦ ਔਰਤਾਂ ਨਾਲੋਂ ਜ਼ਿਆਦਾ ਭੂਚਾਲ ਮਰਦਾਂ ਦੀ ਜ਼ਿੰਦਗੀ ਵਿੱਚ ਆਉਂਦਾ ਹੈ ਡੰਡੀ। ਮਰਦ ਰਿਸ਼ਤਿਆਂ ਦੀ ਚੱਕੀ ਵਿੱਚ ਪਿਸਣਾ ਸ਼ੁਰੂ ਹੋ ਜਾਂਦਾ ਹੈ ਡੰਡੀ। ਜੇ ਉਸ ਨੂੰ ਰੈਡੀ ਰਿਸ਼ਤਿਆਂ ਵਿੱਚ ਸੰਤੁਲਨ ਬਣਾਉਣਾ ਨਹੀਂ ਆਇਆ ਤਾਂ ਉਹ ਹਰ ਪਾਸਿਓਂ ਅਸਫਲ ਹੋਵੇਗਾ ਡੰਡੀ। ਨਾ ਤਾਂ ਉਹ ਆਪਣੀ ਪਤਨੀ ਨੂੰ ਖੁਸ਼ ਰੱਖ ਸਕੇਗਾ ਅਤੇ ਨਾ ਹੀ ਮਾਪਿਆਂ ਨੂੰ ਡੰਡੀ। ਜੇ ਪਤਨੀ ਸੱਚੇ ਦਿਲੋਂ ਆਪਣੇ ਪਤੀ ਦੀ ਇੱਜ਼ਤ ਕਰਦੀ ਹੋਵੇਗੀ ਤਾਂ ਪਰਿਵਾਰ ਨਾਲ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕਰੇਗੀ ਡੰਡੀ।
ਆਪਣੇ ਹੰਕਾਰ ਨੂੰ ਕਾਬੂ ਵਿੱਚ ਰੱਖੇਗੀ, ਪਰ ਜੇ ਉਸ ਲਈ ਹੰਕਾਰ ਅਹਿਮ ਹੋਇਆ ਤਾਂ ਉਹ ਸਭ ਤੋਂ ਪਹਿਲਾਂ ਆਪਣੇ ਪਤੀ ਨੂੰ ਉਸਦੇ ਪਰਿਵਾਰ ਨਾਲੋਂ ਤੋੜ ਕੇ ਇਕੱਲਾ ਕਰੇਗੀ ਡੰਡੀ। ਮਰਦ ਦਾ ਪਰਿਵਾਰ ਉਸ ਦੀਆਂ ਜੜ੍ਹਾਂ ਹੁੰਦੀਆਂ ਹਨ ਡੰਡੀ। ਜਦੋਂ ਜੜ੍ਹਾਂ ਉਖੜਦੀਆਂ ਹਨ ਤਾਂ ਬੂਟੇ ਦਾ ਮੁਰਝਾਉਣਾ ਲਾਜ਼ਮੀ ਹੁੰਦਾ ਹੈ ਡੰਡੀ। ਅਜਿਹੀਆਂ ਔਰਤਾਂ ਸਹੁਰੇ ਘਰ ਆਉਂਦਿਆਂ ਹੀ ਆਪਣੇ ਪਤੀ ਨੂੰ ਉਸਦੇ ਪਰਿਵਾਰ ਵਿਰੁੱਧ ਭੜਕਾਉਣਾ ਸ਼ੁਰੂ ਕਰ ਦਿੰਦੀਆਂ ਹਨ ਅਤੇ ਉਸ ਦੇ ਮਨ ਵਿੱਚ ਨਫ਼ਰਤ ਦਾ ਬੀਜ ਬੋ ਕੇ ਉਸਨੂੰ ਮਾਪਿਆਂ ਦਾ ਦੁਸ਼ਮਣ ਬਣਾ ਦਿੰਦੀਆਂ ਹਨ ਅਤੇ ਕਈ ਲਾਈ ਲੱਗ ਮਰਦ ਆਪਣੀ ਪਤਨੀ ਪਿੱਛੇ ਲੱਗ ਕੇ ਪਰਿਵਾਰ ਨਾਲੋਂ ਟੁੱਟ ਜਾਂਦੇ ਹਨ ਡੰਡੀ। ਵਿਆਹ ਤੋਂ ਬਾਅਦ ਮਰਦ ਦੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ ਡੰਡੀ। ਉਸ ਨੇ ਆਪਣੇ ਮਾਪਿਆਂ ਦਾ ਸਤਿਕਾਰ ਆਪਣੀ ਪਤਨੀ ਤੋਂ ਕਰਵਾਉਣਾ ਹੁੰਦਾ ਹੈ ਅਤੇ ਆਪਣੀ ਪਤਨੀ ਨੂੰ ਵੀ ਪਰਿਵਾਰ ਵਿੱਚ ਇੱਜ਼ਤ ਮਾਣ ਦਿਵਾਉਣਾ ਹੁੰਦਾ ਹੈ ਡੰਡੀ। ਜਿਹੜਾ ਸੂਰਮਾ ਇਸ ਕੰਮ ਵਿੱਚ ਸਫਲ ਹੋ ਜਾਂਦਾ ਹੈ, ਉਹੀ ਜ਼ਿੰਦਗੀ ਦਾ ਅਸਲੀ ਆਨੰਦ ਉਠਾ ਸਕਦਾ ਹੈ, ਨਹੀਂ ਤਾਂ ਘਰ ਪਰਿਵਾਰ ਵਿੱਚ ਤਣਾਅ ਅਤੇ ਕਲੇਸ਼ ਬਣਿਆ ਰਹਿੰਦਾ ਹੈ, ਕਿਉਂਕਿ ਪਤਨੀ ਨੂੰ ਮਾਪਿਆਂ ਤੱਕ।